ਗੁਰਦਾਸਪੁਰ ਥਾਣਾ ਦੀਨਾਨਗਰ ਦੇ ਤਹਿਤ ਆਉਂਦੇ ਪਿੰਡ ਅਨਵਾਖਾ ਵਿਖੇ ਤਹਿਤ ਪੈਟਰੋਲ ਪੰਪ ਵਿਖੇ ਆਪਣੇ ਮੋਟਰਸਾਈਕਲ ਤੇ ਪੈਟਰੋਲ ਭਰਵਾਉਣ ਲਈ ਇੱਕ ਨੌਜਵਾਨ ਆਇਆ ਤੇ ਬਾਥਰੂਮ ਵਿੱਚ ਵੜ ਗਿਆ। ਬਾਥਰੂਮ ਦੇ ਅੰਦਰੋਂ ਕੁੰਡੀ ਲਗਾ ਕੇ ਸਰਿੰਜ ਨਾਲ ਅੰਦਰ ਨਸ਼ਾ ਕਰ ਰਿਹਾ ਸੀ ਕਿ ਅੰਦਰ ਹੀ ਉਸ ਦੀ ਮੌਤ ਹੋ ਗਈ। ਦੂਜੇ ਪਾਸੇ ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਜੇਕਰ ਬਾਥਰੂਮ ਦਾ ਦਰਵਾਜ਼ਾ ਜਲਦੀ ਖੋਲ੍ਹਿਆ ਜਾਂਦਾ ਤਾਂ ਪੁਲਿਸ ਮੌਕੇ ਤੇ ਪਹੁੰਚ ਜਾਂਦੀ।
ਜੀ ਵੀ ਇੱਕ ਬੰਦਾ ਬਾਥਰੂਮ 'ਚ ਵੜਿਆ ਵਾ ਕੇ ਤੇ ਆਣ ਕੇ ਦੇਖਿਆ, ਖੋਲ੍ਹਿਆ ਇਹਨੂੰ ਅੰਦਰੋਂ, ਦਰਵਾਜ਼ਾ ਖੋਲ੍ਹਿਆ ਵਾ ਤੇ ਆ ਮੁੰਡਾ ਅੰਦਰੋਂ ਮਿਲਿਆ ਬੇਹੋਸ਼ੀ ਹਾਲਤ ਵਿੱਚ। ਹੁਣ ਦੇਖਦੇ ਨੂੰ ਹਸਪੀਟਲ ਲੈ ਕੇ ਜਾ ਰਹੇ ਆ।
ਤੇ ਇਹਦੀਆਂ ਸਰਿੰਜਾਂ ਜਿਹੜੀਆਂ ਨਿਕਲੀਆਂ ਵਾ, ਕਿੰਨੀਆਂ ਸਰਿੰਜਾਂ?
ਤੇ ਉਹਦੇ ਬਾਰੇ ਅਜੇ ਤੱਕ ਨਹੀਂ ਕੁਝ ਕਹਿ ਸਕਦੇ।
ਨਹੀਂ, ਉਹ ਵੀਡੀਓ ਵਿੱਚ ਆਈਆਂ ਬਲੱਡ ਦੇ।
ਉਹ ਮਤਲਬ ਕੋਈ ਗੱਲ ਨਹੀਂ, ਉਹਦੇ ਬਾਰੇ ਆਪਾਂ ਮੌਕੇ ਦੇ ਵਿੱਚ ਤੇ ਇੱਕ ਸਿਰਿੰਜ ਜੀ ਮਿਲੀ ਹੈ, ਹੋਰ ਉਸ ਤੋਂ ਬਾਅਦ ਹੋਰ ਕੁਝ ਨਹੀਂ ਮਿਲਿਆ।
ਜੀ। ਕੋਈ ਲਿਫਾਫੇ ਵੀ ਮਿਲੇ ਆ?
ਨਹੀਂ, ਕੋਈ ਲਿਫਾਫਾ, ਉਹ ਪਿਊ ਲਿਪ ਵਾਲੇ ਲਿਫਾਫੇ ਵਗੈਰਾ ਮਿਲੇ।
ਕਾਲੇ ਕਾਲੇ।
ਓਕੇ।
ਹਾਂਜੀ।
ਕੀ ਹੁਣ ਆਪਣੇ ਵੱਲੋਂ ਕਾਰਵਾਈ ਅਮਲ ਚ ਲਿਆਂਦੀ ਜਾ ਰਹੀ?
ਇਹਨੂੰ ਉੱਥੇ ਲੈ ਕੇ ਜਾ ਰਹੇ ਸਿਵਲ ਹਸਪਤਾਲ ਗੁਰਦਾਸਪੁਰ ਤੇ ਉਹ ਡਾਕਟਰਾਂ ਦੀ ਟੀਮ ਜੋ ਵੀ ਇਹਨੂੰ ਕਰੇਗੀ ਉਸ ਤੋਂ ਬਾਅਦ ਕਾਰਵਾਈ।
ਕਹਿੰਦੀ ਹੈ। ਓਕੇ।